ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰੋ ਪਾਵੋ, ਡੁੱਬਦੇ ਪੱਥਰ ਤਾਰੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਚਬਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਬਾਲੀ ਕੁਲ ਆਲਮ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਦੀ ਸ਼ਬਦ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਜੀ ਦੁਆਰਾ ਬਖਸ਼ਿਸ਼ ਕੀਤੀ ਗੁਰੂ ਫਤਿਹ ਦੀ ਸਾਂਝ ਪਾਈਏ। ਇੱਕੋ ਵਾਰ ਕਹਿਣ ਤੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਕਿਰਪਾ ਕਰਕੇ, ਰਹਿਮਤ ਕਰਕੇ ਸਾਨੂੰ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ ਹਨ। ਸੋ ਰਹਿਮਤ ਕਰਨ ਸਤਿਗੁਰੂ ਜੀ, ਸਾਨੂੰ ਬਾਣੀ ਤੇ ਬਾਣੇ ਦੀ ਬਖਸ਼ਿਸ਼ ਕਰਨ। ਆਓ ਆਪਾਂ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਜੀਵਨ ਦੇ ਨਾਲ ਸੰਬੰਧਿਤ ਵਿਚਾਰਾਂ ਕਰਨੀਆਂ ਹਨ, ਕਿਉਂਕਿ ਉਹਨਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਉਸ ਦੇ ਸੰਬੰਧ ਵਿੱਚ ਅੱਜ ਤੇ ਕੱਲ੍ਹ 2 ਦਿਨ ਦੀਆਂ ਵਿਚਾਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਹਨ। ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਆਗਮਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਘਰ ਮਾਤਾ ਨਾਨਕੀ ਜੀ ਦੇ ਕੁੱਖੋਂ ਹੋਇਆ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਾਰ ਭਰਾ ਤੇ ਇੱਕ ਭੈਣ, ਬਾਬਾ ਗੁਰਦਿੱਤਾ ਜੀ, ਸੂਰਜਮਲ, ਅਣੀ ਰਾਏ, ਅਟਲ ਰਾਏ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਭੈਣ ਵੀਰੋ ਜੀ। ਇਹ ਸਤਿਗੁਰੂ ਸੱਚੇ ਪਾਤਸ਼ਾਹ ਦਾ ਆਗਮਨ, ਜਿਹੜਾ ਜਨਮ ਆ ਨਾ, ਸਭ ਤੋਂ ਛੋਟੇ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ। ਸਾਡਾ ਇਤਿਹਾਸ ਕਹਿੰਦਾ ਕਿ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਨਮ ਹੋਇਆ ਨਾ, ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅੰਮ੍ਰਿਤ ਵੇਲੇ ਆਸਾ ਕੀ ਵਾਰ ਦੇ kirtan ਦੇ ਵਿੱਚ ਹਾਜ਼ਰੀ ਭਰ ਰਹੇ ਸੀ। ਆਸਾ ਕੀ ਵਾਰ ਦੀ ਸਮਾਪਤੀ ਹੋਈ ਤੇ ਸਤਿਗੁਰੂ ਜੀ ਨੂੰ ਸੁਨੇਹਾ ਦਿੱਤਾ ਸਿੱਖਾਂ ਨੇ ਕਿ ਸਤਿਗੁਰੂ ਜੀ, ਆਪ ਜੀ ਦੇ ਘਰ ਬਾਲਕ ਬੱਚੇ ਦਾ ਜਨਮ ਹੋਇਆ ਹੈ। ਸਤਿਗੁਰੂ ਜੀ ਸਮਾਪਤੀ ਤੋਂ ਬਾਅਦ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਅਜੇ ਕੁਝ ਘੰਟਿਆਂ ਦੇ ਨੇ, ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਾ ਕੇ ਆਪਣੀ ਪਤਨੀ ਨਾਨਕੀ ਜੀ ਦੇ ਕੋਲੋਂ ਫੜ ਕੇ ਆਪਣੀ ਗੋਦ ਬੁੱਕਲ ਦੇ ਵਿੱਚ ਲਿਆ ਤੇ ਸਤਿਗੁਰੂ ਜੀ ਨੇ ਬਹੁਤ ਪਿਆਰ ਕੀਤਾ ਅਤੇ ਬਹੁਤ ਹੀ ਪ੍ਰੇਮ ਭਰੀ ਦ੍ਰਿਸ਼ਟੀ ਦੇ ਨਾਲ ਸਤਿਗੁਰੂ ਜੀ ਨੇ ਨਿਹਾਰਿਆ। ਜਦੋਂ ਮਾਤਾ ਨਾਨਕੀ ਜੀ ਨੂੰ ਵਾਪਸ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਫੜਾਇਆ ਨਾ, ਤੇ ਸਤਿਗੁਰਾਂ ਨੇ ਕਹਿੰਦੇ ਉਹਨਾਂ ਦੇ ਚਰਨਾਂ ਵੱਲ ਨੂੰ ਸਜਦਾ ਕੀਤਾ। ਹੁਣ ਸਿੱਖਾਂ ਨੇ ਇਹ ਗੱਲ ਪੁੱਛੀ, ਸਤਿਗੁਰੂ ਜੀ, ਆਪ ਜੀ ਨੇ ਠੀਕ ਆ ਵੀ ਹਰ ਕੋਈ ਮਾਂ ਪਿਓ ਆਪਣੇ ਬੱਚਿਆਂ ਨੂੰ ਲਾਡ ਕਰਦਾ ਹੈ, ਪਿਆਰ ਕਰਦਾ ਹੈ, ਪਰ ਇੰਨਾ ਸਤਿਕਾਰ ਕਿ ਆਪ ਜੀ ਨੇ ਆਪਣੇ ਬੱਚਿਆਂ ਦੇ ਪੈਰਾਂ ਵੱਲ ਨੂੰ, ਚਰਨਾਂ ਵੱਲ ਨੂੰ ਸਿਜਦਾ ਕੀਤਾ, ਇਹਦਾ ਕਾਰਨ ਕੀ ਹੈ? ਹੁਣ ਇਹ ਗੱਲ ਮਾਤਾ ਨਾਨਕੀ ਜੀ ਵੀ ਕਹਿੰਦੇ ਨੇ, ਕਹਿੰਦੇ ਆਪ ਜੀ ਦੇ ਪਹਿਲਾਂ ਵੀ ਚਾਰ ਪੁੱਤਰ ਹੋਰ ਨੇ, ਪਰ ਇੰਨਾ ਪਿਆਰ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਸ ਦਿਨ ਹੀ ਬਚਨ ਕੀਤੇ, ਕਹਿੰਦੇ ਨਾਨਕੀ, ਇਹ ਜਿਹੜਾ ਤੇਰੇ ਘਰ ਪੁੱਤਰ ਹੋਇਆ ਨਾ, ਇਹ ਬਹੁਤ ਮਹਾਨ ਤੇਜਸਵੀ ਆ, ਇਹ ਧੀਰਜ ਦਾ ਬੈਰਾਗ ਦੀ ਮੂਰਤ ਆ, ਤੇ ਯਾਦ ਰੱਖੀਂ, ਕਹਿੰਦੇ ਇਹਨੇ ਉਹ ਕਾਰਜ ਕਰਨੇ ਨੇ ਜਿਹਨੇ ਅੱਜ ਤੱਕ ਕਦੇ ਦੁਨੀਆ ਤੇ ਨਹੀਂ ਹੋਏ। ਉਸੇ ਦਿਨ ਸਤਿਗੁਰੂ ਜੀ ਨੇ ਇੱਕ ਬਚਨ ਹੋਰ ਕੀਤਾ, ਕਹਿੰਦੇ ਇਹਦੇ ਘਰ ਦੇ ਵਿੱਚ ਅਜੇ ਉਮਰ ਕੁਝ ਘੰਟਿਆਂ ਦੀ ਆ। ਸਤਿਗੁਰੂ ਜੀ ਕਹਿੰਦੇ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿੰਦੇ, ਇਹ ਜਿਹੜਾ ਮੇਰਾ ਪੁੱਤਰ ਆ ਨਾ, ਇਹਦੇ ਅੱਗੇ ਇੱਕ ਐਸਾ ਪੁੱਤਰ ਜਨਮਣਾ, ਐਸਾ ਪੁੱਤਰ ਪੈਦਾ ਹੋਊਗਾ ਜਿਹੜਾ ਕਿ ਦੁਨੀਆ ਦਾ ਬਲੀ ਹੋਊਗਾ, ਜਿਹਦੇ ਵਰਗਾ ਕੋਈ ਮਰਦ ਅਗੰਮੜਾ ਸੂਰਮਾ ਇਸ ਧਰਤੀ ਤੇ ਪੈਦਾ ਨਹੀਂ ਹੋਣਾ। ਇਹ ਬਚਨ ਸਾਡਾ ਇਤਿਹਾਸ ਕਹਿੰਦਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ, ਅਜੇ ਗੁਰੂ ਤੇਗ ਬਹਾਦਰ ਜੀ ਕੁਝ ਘੰਟਿਆਂ ਦੀ ਉਮਰ ਆ, ਉਸ ਵੇਲੇ ਹੀ ਬਚਨ ਕਰ ਦਿੱਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ। ਕਹਿੰਦੇ ਜਿਹੜਾ ਸਾਡਾ ਪੁੱਤਰ ਆ ਨਾ, ਇਹ ਵੈਰਾਗ ਦਾ, ਧੀਰਜ ਦਾ ਪਾਤਰ ਆ, ਤੇ ਜਿਹੜਾ ਇਹਦੇ ਘਰ ਬੱਚਾ ਹੋਣਾ, ਅੱਗੇ ਬਾਲਕ ਹੋਣਾ, ਉਹੋ ਜਿਹਾ ਮਰਦ ਅਗੰਮੜਾ ਦੁਨੀਆ 'ਚ ਕੋਈ ਪੈਦਾ ਨਹੀਂ ਹੋਣਾ। ਜਿਹੜੇ ਉਹਦੇ ਕਾਰਨਾਮੇ ਹੋਣਗੇ, ਕੋਈ ਨਹੀਂ ਕਰ ਸਕੇਗਾ। ਹੁਣ ਗੁਰੂ ਪ੍ਰੇਮ ਵਾਲਿਓ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪੁੱਤਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਨਾਮਕਰਨ ਕੀਤਾ, ਤੇਗ ਮੱਲ ਰੱਖਿਆ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਾਲ ਬਹੁਤ ਉਹਨਾਂ ਦਾ ਬਾਣੀ ਦੇ ਵਿੱਚ ਮਨ ਲੱਗਦਾ। ਜਦੋਂ ਘਰ ਦੇ ਵਿੱਚ ਮਾਤਾ ਜੀ ਬਾਣੀ ਪੜ੍ਹਦੇ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬਾਣੀ ਪੜ੍ਹਦੇ ਨੇ, ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਕੋਲ ਬੈਠ ਜਾਂਦੇ ਨੇ, ਗੁਰੂ ਸਾਹਿਬ ਦੀਆਂ ਸਾਖੀਆਂ ਸੁਣਦੇ ਨੇ। ਬਹੁਤ ਧੀਰਜ ਆ, ਮਨ ਦੇ ਵਿੱਚ ਬਹੁਤ ਟਿਕਾ, ਆਮ ਬੱਚਿਆਂ ਵਾਂਗੂ ਇਲਤ ਨਹੀਂ ਕਰਦੇ, ਭੱਜ ਨੱਠ ਨਹੀਂ ਕਰਦੇ, ਤੇ ਬਹੁਤ ਹੀ ਜਿਹੜਾ ਸੁਭਾਅ ਦੇ ਵਿੱਚ ਸਹਿਜਤਾ। ਹੁਣ ਕਹਿੰਦੇ ਇੱਕ ਦਿਨ ਕੀ ਹੋਇਆ, ਜਦੋਂ ਵੱਡੇ ਭਰਾ ਬਾਬਾ ਗੁਰਦਿੱਤਾ ਜੀ ਦੀ ਸ਼ਾਦੀ ਹੋਈ ਆ ਨਾ, ਉਧਰੋਂ ਜੰਨ ਚੜ੍ਹਨ ਲਈ ਤਿਆਰ ਆ, ਸਾਰੀ ਬਰਾਤ ਤਿਆਰ ਆ, ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਉਹਨਾਂ ਦੀ ਮਾਤਾ, ਮਾਤਾ ਨਾਨਕੀ ਜੀ ਨੇ ਬਹੁਤ ਚਾਵਾਂ ਦੇ ਨਾਲ, ਲਾਡਾਂ ਦੇ ਨਾਲ ਕਹਿੰਦੇ ਤਿਆਰ ਕੀਤਾ ਤੇ ਬਹੁਤ ਕੀਮਤੀ ਪੋਸ਼ਾਕ ਪਹਿਨਾਈ, ਬਹੁਤ ਕੀਮਤੀ। ਹੁਣ ਆਪਾਂ ਵੀ ਜਦੋਂ ਵਿਆਹਾਂ ਸ਼ਾਦੀਆਂ ਵਿੱਚ ਹੁੰਦਾ, ਹਰ ਇੱਕ ਮਾਂ ਨੂੰ ਹੁੰਦਾ ਕਿ ਮੈਂ ਆਪਣੇ ਬੱਚੇ ਨੂੰ ਸੋਹਣਾ ਬਣਾਵਾਂ, ਸੋਹਣੇ ਕੱਪੜੇ ਪਾਵਾਂ। ਮਾਤਾ ਨਾਨਕੀ ਜੀ ਨੇ ਗੁਰੂ ਤੇਗ ਬਹਾਦਰ ਜੀ ਦੇ ਬਹੁਤ ਸੋਹਣੇ ਸੁੰਦਰ ਵਸਤਰ ਪਹਿਨਾਏ। ਅਜੇ ਜੰਨ ਚੜ੍ਹਨ ਵਾਲੀ ਸੀ, ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਬਾਹਰ ਨਿਕਲ ਗਏ। ਦੇਖਦੇ ਨੇ ਬਾਹਰ ਬੱਚੇ ਖੜ੍ਹੇ ਨੇ, ਠੰਡ ਦਾ ਟਾਈਮ ਆ, ਤੇ ਇੱਕ ਬੱਚਾ ਠੰਡ ਦੇ ਵਿੱਚ ਕੰਬ ਰਿਹਾ, ਕੱਪੜੇ ਨਹੀਂ ਪਾਏ ਹੋਏ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਜੇ ਬਾਲ ਉਮਰ ਦੇ ਵਿੱਚ ਨੇ, 5 ਕੁ ਸਾਲ ਦੀ ਉਮਰ ਆ। ਕਹਿੰਦੇ ਵੀ ਤੈਂ ਕੱਪੜੇ ਨਹੀਂ ਪਾਏ, ਠੰਡ ਲੱਗਦੀ ਆ ਤੈਨੂੰ। ਉਹ ਕਹਿੰਦੇ ਵੀ ਅਸੀਂ ਗਰੀਬ ਬਹੁਤ ਆ, ਸਾਡੇ ਕੁਝ ਪਹਿਨਣ ਲਈ ਹੈ ਹੀ ਨਹੀਂ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਉਹਨੂੰ ਦੇਖ ਕੇ ਨਾ ਕਹਿੰਦੇ ਆਪਣੇ ਸਰੀਰ ਦੇ ਉੱਤੇ, ਤਨ ਦੇ ਉੱਤੇ ਜਿਹੜੇ ਬਸਤਰ ਪਹਿਨੇ ਹੋਏ ਸੀ ਬਹੁਤ ਕੀਮਤੀ, ਤੇ ਉਹ ਲਾਹ ਕੇ ਉਹਨੂੰ ਪਹਿਨਾ ਦਿੱਤੇ। ਗੱਜ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਉਸ ਬੱਚੇ ਨੂੰ ਦੇਖ ਕੇ ਨਾ ਉਹਦੀ ਠੰਡ ਨੂੰ ਦੇਖ ਕੇ, ਉਹਦੀ ਤਕਲੀਫ ਨੂੰ ਦੇਖ ਕੇ ਸਤਿਗੁਰੂ ਜੀ ਨੇ ਆਪਣੇ ਵਸਤਰ ਲਾਹ ਕੇ ਦੇ ਦਿੱਤੇ। ਉਧਰੋਂ ਜੰਨ ਚੜ੍ਹਨ ਲਈ ਤਿਆਰ ਆ, ਤੇ ਜਦੋਂ ਕੱਪੜੇ ਉਹਦੇ ਪਹਿਨਾ ਕੇ ਆਏ ਨਾ, ਤੇ ਮਾਤਾ ਨਾਨਕੀ ਜੀ ਪੁੱਛਦੇ ਨੇ ਵੀ ਪੁੱਤਰ, ਤੇਰੇ ਕੱਪੜੇ ਕਿੱਥੇ ਨੇ? ਕਹਿੰਦੇ ਮਾਤਾ ਜੀ, ਇੱਕ ਬੱਚਾ ਬਾਹਰ ਠੰਡ ਦੇ ਵਿੱਚ ਬਹੁਤ ਕੰਬ ਰਿਹਾ ਸੀ ਤੇ ਮੈਥੋਂ ਉਹਦਾ ਦਰਦ ਝੱਲਿਆ ਨਹੀਂ ਗਿਆ, ਮੈਂ ਆਪਣੇ ਕੱਪੜੇ ਉਹਨੂੰ ਦੇ ਦਿੱਤੇ। ਆਪਣੇ ਘਰ ਤਾਂ ਬਹੁਤ ਕੱਪੜੇ ਨੇ, ਤੁਸੀਂ ਮੇਰੇ ਹੋਰ ਵੀ ਪਾ ਦੋਗੇ, ਪਰ ਉਹ ਗਰੀਬ ਸੀ ਬੱਚਾ। ਤੇ ਮਾਤਾ ਨਾਨਕੀ ਜੀ ਕਹਿੰਦੇ ਥੋੜ੍ਹੀ ਜਿਹੀ ਗੁੱਸੇ ਦੇ ਵਿੱਚ ਆਏ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੁਲਾਇਆ। ਆ ਕਹਿੰਦੇ ਦੇਖੋ ਤੁਹਾਡੇ ਲਾਡਲੇ ਦੀ ਕਰਤੂਤ, ਇਸ ਤਰ੍ਹਾਂ ਬੋਲੇ। ਕਹਿੰਦੇ ਜੰਨ ਚੜ੍ਹਨ ਲਈ ਤਿਆਰ ਆ, ਬਹੁਤ ਕੀਮਤੀ ਵਸਤਰ ਪਾਏ ਸੀ, ਇਹਨੇ ਆਪਣੇ ਕੱਪੜੇ ਲਾਹ ਕੇ ਕਿਸੇ ਦੇ ਪਵਾ ਦਿੱਤੇ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿੰਦੇ ਮੁਸਕਰਾ ਪਏ, ਗੁੱਸੇ ਨਹੀਂ ਹੋਏ, ਆਪਦੇ ਪੁੱਤਰ ਦਾ ਮੱਥਾ ਚੁੰਮਿਆ, ਬੁੱਕਲ ਦੇ ਵਿੱਚ ਲਿਆ ਤੇ ਕਹਿੰਦੇ ਭਲੀਏ, ਅੱਜ ਇਹ ਕਿਸੇ ਦੇ ਹੰਝੂ ਦੇਖ ਕੇ, ਕਿਸੇ ਦੀ ਤਕਲੀਫ ਦੇਖ ਕੇ ਇਹਨੇ ਆਪਣੇ ਕੱਪੜੇ ਲਾਹ ਕੇ, ਆਪਣੇ ਬਸਤਰ ਲਾਹ ਕੇ ਦੇ ਦਿੱਤੇ। ਇੱਕ ਦਿਨ ਸਮਾਂ ਐਸਾ ਵੀ ਆਵੇਗਾ, ਜੇ ਕਦੇ ਕਿਸੇ ਦੇ ਧਰਮ ਤੇ, ਕਿਸੇ ਦੇ ਮਜ਼ਹਬ ਤੇ, ਕੌਮ ਤੇ ਬਿਪਤਾ ਬਣੀ, ਇਹਨੇ ਆਪਣਾ ਸਰੀਰ ਵੀ ਭੇਂਟ ਕਰ ਦੇਣਾ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਸਤਿਗੁਰਾਂ ਨੇ ਬਚਨ ਕੀਤੇ ਤੇ ਸਤਿਗੁਰੂ ਜੀ ਨੇ ਅਸ਼ੀਸਾਂ ਦਿੱਤੀਆਂ। ਤੇ ਮਾਤਾ ਨਾਨਕੀ ਜੀ ਨੇ ਕਹਿੰਦੇ ਚਲੋ ਹੋਰ ਕੱਪੜੇ ਪਹਿਨਾਏ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਜਿਹੜਾ ਜੀਵਨ ਅਸੀਂ ਦੇਖਦੇ ਹਾਂ ਨਾ, ਬਹੁਤ ਸਹਿਜਤਾ ਵਾਲਾ, ਬਹੁਤ ਹੀ ਨਿਮਰਤਾ ਵਾਲਾ, ਨਿਮਾਣਤਾ ਵਾਲਾ ਉਹਨਾਂ ਦਾ ਜੀਵਨ ਸੀ। ਹੁਣ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਉਂ-ਜਿਉਂ ਵੱਡੇ ਹੁੰਦੇ ਗਏ ਤੇ ਅਜੇ ਕਹਿੰਦੇ 12-13 ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਜਿਹੜੀ ਸ਼ਾਦੀ ਹੋਈ ਆ। ਹੁਣ ਜਦੋਂ ਸ਼ਾਦੀ ਮਾਤਾ ਗੁਜਰੀ ਜੀ ਨਾਲ ਉਹਨਾਂ ਦੀ ਹੋਈ ਆ, ਮੂਲ ਚੰਦ ਜੀ ਦੀ ਉਹ ਸੁਪੁੱਤਰੀ ਆ। ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਸ਼ਾਦੀ ਹੋਣ ਲੱਗੀ ਤੇ ਦੇਖੋ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਸ ਵੇਲੇ ਮੀਰੀ ਪੀਰੀ ਦੇ ਮਾਲਕ ਨੇ, ਬਹੁਤ ਕੋਲੇ ਘੋੜ ਸਵਾਰ ਨੇ, ਰਾਜਿਆਂ ਦੇ ਵਾਂਗੂ ਰਹਿੰਦੇ ਨੇ, ਦਿੱਲੀ ਦੇ ਤਖਤ ਨੂੰ ਵੱਡਾ ਤਖਤ ਲਾਇਆ ਹੋਇਆ, ਕਲੰਗੀ ਲਾ ਕੇ ਰੱਖਦੇ ਨੇ, ਚੌਰ ਬਰਦਾਰ ਕੋਲੇ ਨੇ, ਸਿਪਾਹੀ ਕੋਲ ਨੇ। ਤੇ ਬੇਟੇ ਦੀ ਸ਼ਾਦੀ ਕੀਤੀ ਬਹੁਤ ਹੀ ਗਰੀਬ ਸਿੱਖ ਦੇ ਘਰ। ਉਹਨਾਂ ਦਾ ਸਿੱਖ ਆ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਮੂਲ ਚੰਦ, ਬਹੁਤ ਗਰੀਬ ਆ। ਤੇ ਅਸੀਂ ਕੀ ਦੇਖਦੇ ਹਾਂ ਰਿਸ਼ਤੇ ਵੇਲੇ ਵੀ ਬਹੁਤ ਅਮੀਰ ਹੋਵੇ, ਚੰਗੀ ਪ੍ਰਾਪਰਟੀ ਹੋਵੇ, ਚਾਹੇ ਅੱਗੇ ਬੱਚਾ ਨਸ਼ੇ ਕਿਉਂ ਨਾ ਕਰਦਾ ਹੋਵੇ, ਅਸੀਂ ਤਾਂ ਅਮੀਰੀ ਦੇਖਦੇ ਹਾਂ। ਪਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕੀ ਦੇਖਿਆ? ਸਿੱਖੀ ਦੇਖੀ ਆ।
ਨਿਮਰਤਾ ਦੇਖੀ ਆ ਕਿ ਵੀ ਮੇਰੇ ਬੇਟੇ ਦੀ ਮੈਂ ਸ਼ਾਦੀ ਕਰਨੀ ਆ, ਕਿਸੇ ਰਾਜੇ ਮਹਾਰਾਜੇ ਦੇ ਘਰ ਨਹੀਂ ਕਰਨੀ, ਮੈਂ ਉੱਥੇ ਕਰਨੀ ਜਿੱਥੇ ਗੁਰੂ ਨਾਨਕ ਦੀ ਸਿੱਖੀ ਪਲ ਰਹੀ ਹੋਵੇ, ਜਿਹੜੇ ਘਰ ਵਿੱਚ ਨਸ਼ਾ ਨਾ ਹੋਵੇ, ਜਿਹੜੇ ਘਰ ਦੇ ਵਿੱਚ ਸਹਿਜਤਾ ਹੋਵੇ, ਟਿਕਾਅ ਹੋਵੇ, ਸਾਡੇ ਘਰ ਅਸੀਂ ਉਹ ਧੀ ਨੂੰ ਵਿਆਹ ਕੇ ਘਰੇ ਲਿਆਉਣਾ। ਹੁਣ ਜਦੋਂ ਮੂਲ ਚੰਦ ਦੀ ਬੇਟੀ ਦੀ ਸ਼ਾਦੀ ਮਾਤਾ ਗੁਜਰੀ ਜੀ ਦੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਾਲ ਹੋਈ ਨਾ, ਤੇ ਸਤਿਗੁਰੂ ਜੀ ਕਹਿੰਦੇ ਬਹੁਤ ਸੀਮਤ ਜਿਹੀ ਜੰਨ ਲੈ ਕੇ ਗਏ ਨੇ, ਬਹੁਤ ਸੀਮਤ। ਕਹਿੰਦੇ ਨਾ ਬਈ ਸਾਡਾ ਸਿੱਖ ਗਰੀਬ ਆ, ਬਹੁਤ ਗਰੀਬ ਆ, ਬਹੁਤੀ ਜੰਨ ਦੀ ਸੇਵਾ ਕਿਵੇਂ ਕਰੇਗਾ ਉਹ? ਉਹਨਾਂ ਲਈ ਚਾਹ ਪਾਣੀ ਦਾ ਪ੍ਰਬੰਧ, ਪ੍ਰਸ਼ਾਦੇ ਪਾਣੀ ਦਾ ਪ੍ਰਬੰਧ, ਕਹਿੰਦੇ ਬਹੁਤ ਸੀਮਤ ਜੇ ਸੱਚੇ ਪਾਤਸ਼ਾਹ ਜੀ ਬਰਾਤ ਲੈ ਕੇ ਗਏ। ਹੁਣ ਜਦੋਂ ਆਨੰਦ ਕਾਰਜ ਹੋ ਗਏ, ਤੁਰਨ ਲੱਗੇ, ਤੇ ਜਿਹੜਾ ਮਾਤਾ ਗੁਜਰੀ ਜੀ ਦਾ ਪਿਤਾ ਨਾ ਮੂਲ ਚੰਦ ਜੀ, ਦੋਨੇ ਹੱਥ ਜੋੜ ਕੇ ਗਲ 'ਚ ਪੱਲੂ ਪਾ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਜਦੋਂ ਮੱਥਾ ਟੇਕਣ ਲੱਗੇ, ਕਹਿਣ ਲੱਗੇ ਜੀ ਮੈਂ ਗਰੀਬ ਹਾਂ, ਤੁਸੀਂ ਰਾਜਿਆਂ ਵਾਂਗੂ ਰਹਿੰਦੇ ਹੋ, ਤੁਹਾਡੇ ਕੋਲੇ ਨੌਕਰ ਚਾਕਰ ਘੋੜੇ ਹਾਥੀ ਬਹੁਤ ਕੁਝ ਆ, ਤੇ ਸਤਿਗੁਰੂ ਜੀ ਮੈਂ ਤਾਂ ਗਰੀਬ ਹੀ ਬਹੁਤ ਹਾਂ, ਮੇਰਾ ਤਾਂ ਘਰ ਵੀ ਕੱਚਾ ਗਾ, ਤੇ ਮੇਰੇ ਕੋਲ ਤਾਂ ਇੱਕ ਧੀ ਆ, ਹੋਰ ਕੁਝ ਵੀ ਨਹੀਂ। ਤੇ ਸਤਿਗੁਰੂ ਜੀ ਨੇ ਜਦੋਂ ਪੈਰਾਂ ਵਿੱਚ ਮੱਥਾ ਟੇਕਣ ਲੱਗੇ ਨਾ, ਚਰਨੀਂ ਹੱਥ ਲਾਉਣ ਲੱਗੇ, ਸਤਿਗੁਰੂ ਜੀ ਨੇ ਮੋਢਿਆਂ ਤੋਂ ਫੜ ਲਏ, ਕਹਿੰਦੇ ਨਹੀਂ ਮੂਲ ਚੰਦ, ਤੂੰ ਅੱਜ ਮੇਰਾ ਸਿੱਖ ਹੀ ਨਹੀਂ, ਅੱਜ ਤੂੰ ਮੇਰਾ ਕੁੜਮ ਵੀ ਬਣ ਗਿਆ। ਕੁੜਮ ਦੀ ਜਗ੍ਹਾ ਪੈਰਾਂ 'ਚ ਨਹੀਂ ਹੁੰਦੀ, ਚਰਨਾਂ 'ਚ ਨਹੀਂ ਹੁੰਦੀ, ਉਹਦੀ ਤਾਂ ਜਗ੍ਹਾ ਹਿਰਦੇ 'ਚ ਹੁੰਦੀ ਆ। ਤੂੰ ਮੇਰਾ ਭਰਾ। ਸਤਿਗੁਰੂ ਜੀ ਨੇ ਦੇਖੋ ਆਪਣੇ ਸਿੱਖ ਨੂੰ ਆਪਣੇ ਸੀਨੇ ਦੇ ਨਾਲ ਲਾਇਆ। ਤੇ ਸਤਿਗੁਰੂ ਜੀ ਨੇ ਉੱਥੇ ਬਚਨ ਕਹੇ, ਕਹਿੰਦੇ ਜਿਹਨੇ ਧੀ ਦੇ ਦਿੱਤੀ ਉਸ ਤੋਂ ਵੱਡਾ ਦਾਨ ਕੋਈ ਨਹੀਂ। ਧੀ ਦੇਣੀ ਬਹੁਤ ਵੱਡੀ ਗੱਲ ਹੈ। 15-20 ਸਾਲ ਅਗਲਾ ਪੜ੍ਹਾਉਂਦਾ ਲਿਖਾਉਂਦਾ, ਰਾਖੀ ਕਰਦਾ, ਪਾਲਣਾ ਪੋਸ਼ਣਾ ਕਰਕੇ ਆਪਣੀ ਬੱਚੀ ਨੂੰ ਕਿਸੇ ਦੇ ਘਰ ਤੋਰ ਦੇਣਾ ਬਹੁਤ ਵੱਡੀ ਗੱਲ ਹੈ ਮਾਪਿਆਂ ਦੇ ਲਈ। ਆਪਾਂ ਸਾਰੇ ਪਰਿਵਾਰਾਂ ਵਾਲੇ ਆ ਨਾ, ਮਾਂ ਪਿਓ ਦੇ ਲਈ ਬਹੁਤ ਵੱਡੀ ਗੱਲ ਆ ਆਪਣੀ ਧੀ ਨੂੰ, ਆਪਣੇ ਦਿਲ ਦੇ ਟੋਟੇ ਨੂੰ, ਜਿਗਰ ਦੇ ਟੋਟੇ ਨੂੰ ਕਿਸੇ ਦੇ ਘਰ ਭੇਜ ਦੇਣਾ। ਤੇ ਉਹ ਧੀ ਦਾ ਵੀ ਕਿੱਡਾ ਵੱਡਾ ਜਿਗਰ ਆ। ਦੇਖੋ ਆਪਾਂ ਪਰਿਵਾਰ ਵਾਲੇ, ਮਾਂ ਦੀ ਕਿੱਡੀ ਵੱਡੀ ਕੁਰਬਾਨੀ ਆ, ਆਪਦਾ ਘਰ ਛੱਡ ਕੇ ਦੂਜੇ ਘਰ ਨੂੰ ਅਪਣਾਉਣਾ। ਪਰ ਬਹੁਤ ਦੁੱਖ ਦੀ ਗੱਲ ਲੱਗਦੀ ਆ ਕਿ ਧੀ ਆਪਣੇ ਬਾਬਲ ਦਾ, ਪਰਿਵਾਰ ਦਾ ਘਰ ਛੱਡ ਕੇ ਦੂਜੇ ਘਰ ਦੇ ਵਿੱਚ ਜਾਂਦੀ ਆ, ਉਹਨੂੰ ਸਾਰੀ ਜ਼ਿੰਦਗੀ ਬੇਗਾਨਾ ਹੀ ਸਮਝਿਆ ਜਾਂਦਾ। ਬੇਗਾਨੀ ਕਹਿ ਕੇ ਪਰਖਾਉਂਦੇ ਨੇ ਵੀ ਇਹ ਤਾਂ ਬੇਗਾਨੀ ਆ। ਕਈ ਵਾਰ ਧੀ ਦੇ ਮਨ ਚ ਆਉਂਦਾ ਵੀ ਨਾ ਮੈਂ ਪੇਕਿਆਂ ਦੀ ਹੋਈ, ਨਾ ਮੈਂ ਸਹੁਰਿਆਂ ਦੀ ਹੋਈ। ਸਹੁਰੇ ਵੀ ਬੇਗਾਨੀ ਕਹੀ ਜਾਂਦੇ ਨੇ। ਜਦੋਂ ਮੈਂ ਆਪਣੇ ਪੇਕੇ ਸੀ ਉਦੋਂ ਵੀ ਕਹਿੰਦੇ ਸੀ ਵੀ ਪਰਾਇਆ ਧਨ ਆ। ਤੇ ਗੁਰੂ ਪ੍ਰੇਮ ਵਾਲਿਓ, ਧੀਆਂ ਦਾ ਸਤਿਕਾਰ ਕਰਨਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਾਨੂੰ ਸਿਖਾਇਆ। ਜੋ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਾਦੀ ਹੋਈ, ਕਿਹਾ ਵੀ ਧੀਆਂ ਦਾ ਸਤਿਕਾਰ ਕਰੋ, ਇਹਨਾਂ ਨੂੰ ਪਿਆਰ ਕਰੋ। ਜਿਹੜੇ ਘਰ ਦੇ ਵਿੱਚ ਧੀਆਂ ਨਹੀਂ ਨਾ, ਕਹਿੰਦੇ ਉਹ ਘਰ ਵਿੱਚ ਰੌਣਕਾਂ ਵੀ ਨਹੀਂ ਹੈਗੀਆਂ। ਧੀਆਂ ਦੇ ਨਾਲ ਹੀ ਘਰਾਂ ਦੇ ਵਿੱਚ ਰੌਣਕਾਂ ਨੇ, ਇਹ ਵੀ ਗੱਲ ਹੈ ਨਾਲ। ਸੋ ਗੁਰੂ ਪ੍ਰੇਮ ਵਾਲਿਓ, ਅਜੇ ਕੁਝ ਸ਼ਾਦੀ ਨੂੰ ਥੋੜ੍ਹਾ ਜਿਹਾ ਸਮਾਂ ਹੀ ਹੋਇਆ ਕਿ ਇਧਰੋਂ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਨਾਲ ਕਰਤਾਰਪੁਰ ਵਿਖੇ ਜੰਗ ਹੋਈ ਤੇ ਜੰਗ ਦੇ ਵਿੱਚ ਹੁਣ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਵੀ ਜਾਂਦੇ ਨੇ, 13 ਕੁ ਸਾਲ ਦੀ ਉਮਰ ਆ। ਹੁਣ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਗਏ ਨਾ, 13 ਕੁ ਸਾਲ ਦੀ ਉਮਰ ਕਿੱਡੀ ਕੁ ਹੁੰਦੀ ਆਪਾਂ ਦੇਖਦੇ ਹਾਂ ਬੱਚੇ। ਮਾਤਾ ਗੁਜਰੀ ਜੀ, ਉਹਨਾਂ ਦੇ ਪਤਨੀ, ਉਹ ਵੀ ਦੇਖ ਰਹੇ ਨੇ ਤੇ ਗੁਰੂ ਤੇਗ ਬਹਾਦਰ ਜੀ ਦੀ ਮਾਤਾ, ਮਾਤਾ ਨਾਨਕੀ ਜੀ ਵੀ ਦੇਖ ਰਹੇ ਨੇ ਵੀ ਬਹੁਤ ਛੋਟੀ ਉਮਰ ਆ, ਸਵੇਰ ਤੋਂ ਜੰਗ ਸ਼ੁਰੂ ਹੋਈ ਆ। ਕਹਿੰਦੇ ਕਿਸੇ ਕਾਸਦ ਕੋਲ ਸੁਨੇਹਾ ਭੇਜਿਆ ਕਿ ਕਿਉਂਕਿ ਗੁਰੂ ਸਾਹਿਬ ਦਾ ਨਾਮ ਤੇਗ ਮੱਲ ਆ, ਸਤਿਗੁਰੂ ਜੀ ਨੇ ਤੇਗ ਮੱਲ ਰੱਖਿਆ ਨਾਮ ਪਹਿਲਾਂ ਤੇਗ ਮੱਲ। ਕਹਿੰਦੇ ਤੇਗ ਮੱਲ ਨੂੰ ਜਾ ਕੇ ਕਹੋ ਵੀ ਜੀ ਆਪ ਜੀ ਦੀ ਬਹੁਤ ਛੋਟੀ ਉਮਰ ਆ, ਜੰਗ ਚੱਲ ਰਹੀ ਹੈ, ਥੱਕ ਗਏ ਹੋਵੋਗੇ, ਵਾਪਸ ਆ ਜਾਓ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੁਨੇਹਾ ਭੇਜਿਆ, ਕਹਿੰਦੇ ਸਾਡੇ ਮਾਤਾ ਜੀ ਨੂੰ ਕਹਿ ਦਿਓ, ਸੂਰਮਾ ਜੰਗ ਦੇ ਵਿੱਚੋਂ ਦੋ ਹਾਲਤਾਂ ਦੇ ਵਿੱਚ ਵਾਪਸ ਆਉਂਦਾ, ਜਾਂ ਤਾਂ ਜਿੱਤ ਕੇ ਆਉਂਦਾ ਜਾਂ ਸ਼ਹਾਦਤ ਪਾ ਕੇ ਆਉਂਦਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ, ਕਹਿੰਦੇ ਸਾਡੀ ਮਾਤਾ ਜੀ ਨੂੰ ਸੁਨੇਹਾ ਦੇ ਦਿਓ, ਸੂਰਮਾ ਜੰਗ ਦੇ ਮੈਦਾਨ ਦੇ ਵਿੱਚੋਂ ਜਾਂ ਜਿੱਤ ਕੇ ਆਉਂਦਾ ਜੰਗ ਜਾਂ ਫਿਰ ਸ਼ਹਾਦਤ ਪਾ ਕੇ ਆਉਂਦਾ। ਛੋਟੀ ਜਿਹੀ ਉਮਰ ਆ ਤੇ ਸਤਿਗੁਰੂ ਜੀ ਨੇ ਕਿੱਡੇ ਬਚਨ ਕਹੇ। ਤੇ ਗੁਰੂ ਪ੍ਰੇਮ ਵਾਲਿਓ, ਜੰਗ ਫਤਿਹ ਹੋਈ, ਜੰਗ ਜਿੱਤੀ ਤੇ ਸਤਿਗੁਰੂ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕਹਿੰਦੇ ਬਹੁਤ ਪਿਆਰ ਪ੍ਰੇਮ ਕੀਤਾ, ਪਿਆਰ ਕੀਤਾ। ਤੇ ਸਤਿਗੁਰੂ ਜੀ ਨੇ ਕਿਹਾ, ਤੇਗ ਮੱਲ, ਤੇ ਤੂੰ ਤਾਂ ਤੇਗ ਦਾ ਵੀ ਧਨੀ ਆ, ਤੈਂ ਅੱਜ ਜੰਗ ਦੇ ਮੈਦਾਨ ਦੇ ਵਿੱਚ ਤੇਗ ਦੇ ਜੌਹਰ ਦਿਖਾਏ, ਤੂੰ ਤਾਂ ਤੇਗ ਬਹਾਦਰ ਆ। ਉਸ ਦਿਨ ਫਿਰ ਕਹਿੰਦੇ ਸਤਿਗੁਰੂ ਜੀ ਨੇ, ਸਾਡਾ ਇਤਿਹਾਸ ਕਹਿੰਦਾ, ਤੇਗ ਮੱਲ ਤੋਂ ਤੇਗ ਬਹਾਦਰ ਦਾ ਜਿਹੜਾ ਨਾਮ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਜੰਗ ਦੇ ਮੈਦਾਨ ਦੇ ਵਿੱਚੋਂ ਜਦੋਂ ਜਿੱਤ ਕੇ ਵਾਪਸ ਆਏ ਨਾ, ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਤੇਗ ਮੱਲ ਤੋਂ ਤੇਗ ਬਹਾਦਰ ਦਾ ਨਾਮ ਦਿੱਤਾ, ਕਿਉਂਕਿ ਤੇਗ ਦੇ ਜੌਹਰ ਦਿਖਾਏ। ਸਤਿਗੁਰੂ ਜੀ ਡੋਲੇ ਨਹੀਂ, ਡਰੇ ਨਹੀਂ, ਨਿਰਭਉ ਤੇ ਨਿਰਵੈਰ ਹੋ ਕੇ ਜਿਹੜੀ ਤੇਗ ਚਲਾਈ ਹੈ, ਉਹਨਾਂ ਦੀ ਬਹਾਦਰੀ ਨੂੰ ਦੇਖ ਕੇ ਇਹ ਸਾਡਾ ਇਤਿਹਾਸ ਕਹਿੰਦਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਗੁਰੂ ਤੇਗ ਬਹਾਦਰ ਜੀ ਦੇ ਨਾਮ ਦੇ ਨਾਲ ਤੇਗ ਮੱਲ ਤੋਂ ਤੇਗ ਬਹਾਦਰ, ਉਸ ਦਿਨ ਤੋਂ ਨਾਮ ਉਹਨਾਂ ਦਾ ਇਹ ਤੇਗ ਬਹਾਦਰ ਨਾਮ ਪਿਆ। ਸੋ ਗੁਰੂ ਪ੍ਰੇਮ ਵਾਲਿਓ, ਅੱਗੇ ਜਦੋਂ ਅਸੀਂ ਗੁਰੂ ਸਾਹਿਬ ਦਾ ਜੀਵਨ ਦੇਖਦੇ ਹਾਂ ਨਾ, ਗੁਰੂ ਸਾਹਿਬ ਜੀ ਦਾ ਜੀਵਨ ਬਹੁਤ ਹੀ ਸਹਿਜਤਾ ਵਾਲਾ ਹੈ। ਬਾਣੀ ਪੜ੍ਹਦੇ ਨੇ, ਸਿਮਰਨ ਕਰਦੇ ਨੇ। ਤੇ ਇਧਰੋਂ ਬਾਬਾ ਬੁੱਢਾ ਜੀ, ਜਿਹੜੇ ਕਿ ਗੁਰੂ ਨਾਨਕ ਦੇਵ ਜੀ ਦੇ ਸਿੱਖ ਨੇ, ਲਗਭਗ ਹੁਣ ਉਮਰ 125 ਸਾਲ ਹੋ ਗਈ। ਬਾਬਾ ਬੁੱਢਾ ਜੀ ਦੀ ਉਮਰ 125 ਸਾਲ, 113 ਸਾਲ ਗੁਰੂ ਘਰ ਦੀ ਸੇਵਾ ਕੀਤੀ, 113 ਸਾਲ। ਅਸੀਂ ਤਾਂ 5-4 ਦਿਨ ਸੇਵਾ ਕਰਕੇ, ਮਹੀਨਾ 2 ਮਹੀਨਾ ਕਰਕੇ ਕਹਿ ਦਿੰਦੇ ਹਾਂ ਵੀ ਰੋਜ਼ ਜਾਂਦੇ ਸੀ, ਕੋਈ ਗੱਲ ਤਾਂ ਬਣੀ ਨਹੀਂ, ਸਾਡੀ ਤਾਂ ਆਹ ਮੰਗ ਨਹੀਂ ਪੂਰੀ ਹੋਈ, ਅਸੀਂ ਤਾਂ ਭੱਜ ਜਾਂਦੇ ਹਾਂ। ਤੇ ਗੁਰੂ ਘਰ ਦੀ 113 ਸਾਲ ਦਿਨ ਰਾਤ ਸੇਵਾ ਕੀਤੀ ਬਾਬਾ ਬੁੱਢਾ ਜੀ ਨੇ। 113 ਸਾਲ ਥੋੜ੍ਹੇ ਨਹੀਂ ਹੁੰਦੇ। ਹੁਣ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਜਾਣਦੇ ਨੇ ਕਿ ਭਾਈ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਨੇ। ਤੇ ਜਦੋਂ ਨਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬਾਬਾ ਬੁੱਢਾ ਜੀ ਦੇ ਕੋਲ ਪਹੁੰਚਦੇ ਨੇ ਤੇ ਕਹਿੰਦੇ ਨੇ, ਬੁੱਢਿਆ, ਤੈਂ ਗੁਰੂ ਘਰ ਦੀ 113 ਸਾਲ ਸੇਵਾ ਕਰੀ ਹੈ ਤੇ ਤੇਰੇ ਮਨ ਦੇ ਵਿੱਚ ਜੇ ਕੋਈ ਇੱਛਾ, ਕੋਈ ਚਾਹਨਾ ਦੱਸ, ਤੇ ਗੁਰੂ ਨਾਨਕ ਘਰ ਦੀ ਬਹੁਤ ਸੇਵਾ ਕੀਤੀ ਹੈ। ਤੇ ਦੇਖੋ ਬਾਬਾ ਬੁੱਢਾ ਜੀ ਜਿਹੜੇ ਬਹੁਤ ਵਿਦਵਾਨ ਨੇ, ਬਹੁਤ ਗੁਰਬਾਣੀ ਦਾ ਗਿਆਨ, katha vichar ਕਰਦੇ ਨੇ, kirtan ਦੇ ਧਨੀ ਨੇ, ਘੋੜਾ ਚਲਾਉਂਦੇ ਨੇ, ਉਹ ਘੋੜਾ ਚਾਲਕ ਨੇ, ਨੇਜਾਬਾਜ਼ੀ ਜਾਣਦੇ ਨੇ, ਸ਼ਸਤਰ ਵਿੱਦਿਆ ਜਾਣਦੇ ਨੇ, ਸਭ ਕੁਝ ਜਾਣਦੇ ਨੇ। ਤੇ ਹੁਣ ਅਖੀਰਲਾ ਸਮਾਂ, ਕਹਿੰਦੇ ਸਤਿਗੁਰੂ ਜੀ, ਹੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਦੋਂ ਮੈਂ ਤੁਹਾਨੂੰ ਪਹਿਲੇ ਜਾਮੇ ਦੇ ਵਿੱਚ ਮਿਲਿਆ ਸੀ, ਕਿਉਂਕਿ ਜਿਹੜੇ ਬਾਬਾ ਬੁੱਢਾ ਜੀ ਨੇ ਨਾ, ਜਦੋਂ ਬਾਲਕ ਉਮਰ ਦੇ ਵਿੱਚ, ਛੋਟੀ ਉਮਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਮਿਲੇ ਨੇ, ਤੇ ਬਾਬਾ ਬੁੱਢਾ ਜੀ ਦੀ ਉਮਰ ਉਦੋਂ ਕਹਿੰਦੇ 10 ਕੁ ਸਾਲ ਦੀ ਉਮਰ ਆ ਲਗਭਗ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਕੀਤੇ ਨੇ ਬਾਬਾ ਬੁੱਢਾ ਜੀ ਨੇ, ਤੇ ਉਹ ਮੱਝਾਂ ਚਾਰਦੇ ਸੀ। ਤੇ ਮੱਝਾਂ ਚਾਰਦੇ ਚਾਰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੋਲ ਬੈਠੇ ਸਤਿਗੁਰੂ ਜੀ katha kirtan ਕਰਦੇ ਸੀ। ਸੁਣ ਕੇ ਗੱਲਾਂ ਬਹੁਤ ਆਨੰਦ ਆਇਆ। ਤੇ ਕਹਿੰਦੇ, ਬਾਬਾ ਜੀ, ਮੇਰਾ ਇੱਕ ਸਵਾਲ ਆ। ਤੇ ਸਤਿਗੁਰੂ ਜੀ ਕਹਿੰਦੇ ਵੀ ਦੱਸੋ। ਤੇ ਮੇਰਾ ਕਹਿੰਦੇ ਇਹ ਸਵਾਲ ਆ ਕਿ ਇਹ ਜਿਹੜਾ ਬੰਦੇ ਦੇ ਮਨ ਦੇ ਵਿੱਚ ਮੌਤ ਦਾ ਡਰ ਆ, ਕਿਵੇਂ ਨਿਕਲਦਾ? ਹੁਣ ਗੁਰੂ ਸਾਹਿਬ ਜੀ ਕਹਿੰਦੇ, ਭਾਈ ਤੇਰੀ ਉਮਰ ਬਹੁਤ ਛੋਟੀ ਹੈ ਤੇ ਤੂੰ ਗੱਲ ਬਹੁਤ ਵੱਡੀ ਕਰ ਦਿੱਤੀ।
ਹੁਣ ਬਾਬਾ ਬੁੱਢਾ ਜੀ ਦਾ ਪਹਿਲਾ ਨਾਮ ਬੂੜਾ ਜੀ ਸੀ, ਬੂੜਾ ਕਹਿੰਦੇ ਸੀ, ਮਾਪਿਆਂ ਨੇ ਨਾਮ ਬੂੜਾ ਰੱਖਿਆ ਸੀ। ਹੁਣ ਜਦੋਂ ਬਾਬਾ ਬੁੱਢਾ ਜੀ ਨੇ ਛੋਟੀ ਉਮਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਮਿਲਾਪ ਹੁੰਦਾ ਤੇ ਸਤਿਗੁਰੂ ਜੀ ਨੂੰ ਆਪਣੀਆਂ ਮੱਝਾਂ ਦਾ ਕਹਿੰਦੇ ਚੋ ਕੇ ਦੁੱਧ ਸਤਿਗੁਰੂ ਜੀ ਨੂੰ ਭੇਂਟ ਕੀਤਾ, ਦੁੱਧ ਛਕਾਇਆ ਤੇ ਨਾਲ ਹੀ ਬੇਨਤੀ ਕੀਤੀ, ਸਤਿਗੁਰੂ ਜੀ ਮੇਰੇ ਮਨ ਦੇ ਵਿੱਚ ਮੌਤ ਦਾ ਬਹੁਤ ਵੱਡਾ ਡਰ ਆ, ਇਹ ਕਿਵੇਂ ਨਿਕਲ ਸਕਦਾ? ਤੇ ਸਤਿਗੁਰੂ ਜੀ ਕਹਿੰਦੇ ਉਮਰ ਬਹੁਤ ਛੋਟੀ ਆ ਤੇ ਗੱਲ ਬਹੁਤ ਵੱਡੀ ਆ, ਤੇਰੇ ਮਨ ਦੇ ਵਿੱਚ ਇਹ ਖਿਆਲ ਕਿਵੇਂ ਆਇਆ? ਹੁਣ ਬੂੜਾ ਜੀ ਦੱਸਦੇ ਨੇ, ਛੋਟੀ ਉਮਰ ਆ, ਕਹਿੰਦੇ ਨਾ ਜਦੋਂ ਸਾਡੇ ਪਿੰਡਾਂ ਦੇ ਵਿੱਚ ਦੀ ਡਾਕੂ ਆਉਂਦੇ ਨੇ, ਮੁਗਲ ਆਉਂਦੇ ਨੇ, ਜਾਂ ਉਹ ਦੇਖਦੇ ਆ ਵੀ ਸਾਡੇ ਖੇਤਾਂ ਦੇ ਵਿੱਚ ਲੰਘ ਜਾਂਦੇ ਨੇ, ਉਹ ਨਾ ਖੇਤੀ ਕੱਚੀ ਦੇਖਦੇ ਨੇ ਨਾ ਪੱਕੀ ਦੇਖਦੇ ਨੇ, ਵਿੱਚ ਦੀ ਘੋੜੇ ਲੰਘਾ ਦਿੰਦੇ ਨੇ। ਜਿਹੜੀ ਕੱਚੀ ਹੁੰਦੀ ਹੈ, ਛੋਟੀ ਹੁੰਦੀ ਹੈ, ਉਹਨੂੰ ਮਿੱਧ ਕੇ ਚਲੇ ਜਾਂਦੇ ਨੇ, ਜਿਹੜੀ ਵੱਡੀ ਹੁੰਦੀ ਹੈ ਉਹਨੂੰ ਵੱਢ ਕੇ ਲੈ ਜਾਂਦੇ ਨੇ। ਮੇਰੇ ਮਨ ਦੇ ਵਿੱਚ ਇਹ ਆਇਆ ਵੀ ਮੌਤ ਵੀ ਤਾਂ ਇਸੇ ਤਰ੍ਹਾਂ, ਨਾ ਇਹ ਬੱਚਾ ਦੇਖਦੀ ਆ, ਨਾ ਜਵਾਨ ਦੇਖਦੀ ਆ, ਨਾ ਬੁਢੇਪਾ ਦੇਖਦੀ ਆ, ਇਹ ਤਾਂ ਕਿਸੇ ਵੀ ਟਾਈਮ ਆ ਸਕਦੀ ਆ। ਤੇ ਮੇਰੇ ਮਨ ਦੇ ਵਿੱਚ ਖਿਆਲ ਆਇਆ ਵੀ ਬੰਦਾ ਸਭ ਤੋਂ ਵੱਧ ਮੌਤ ਤੋਂ ਡਰਦਾ, ਹਰੇਕ ਬੰਦਾ ਮਰਨ ਤੋਂ ਡਰਦਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਿਰ ਉਸ ਦਿਨ ਬੂੜੇ ਤੋਂ ਨਾਮ ਰੱਖਿਆ ਬੁੱਢਾ। ਕਹਿੰਦਾ ਹੈਗੇ ਤੂੰ ਬੱਚਾ ਤੇ ਗੱਲਾਂ ਬੁੱਢਿਆਂ ਵਾਲੀਆਂ ਕਰਦੇ ਆ, ਅੱਜ ਤੋਂ ਤੇਰਾ ਨਾਮ ਬੂੜੇ ਤੋਂ ਬੁੱਢਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਿਰ ਉਸ ਦਿਨ ਉਹਨਾਂ ਦਾ ਨਾਮ ਬੁੱਢਾ ਜੀ ਕਰਕੇ ਪੁਕਾਰਿਆ। ਤੇ ਹੁਣ ਉਸ ਵੇਲੇ ਤੋਂ ਬਾਬਾ ਬੁੱਢਾ ਜੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਨਾਲ ਰਹੇ, ਸਤਿਗੁਰੂ ਜੀ ਦੀ ਸੰਗਤ ਕੀਤੀ ਤੇ ਕਰਦਿਆਂ ਕਰਦਿਆਂ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਗੁਰਗੱਦੀ ਤੇ ਬੈਠੇ। ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਜਦੋਂ ਗੱਦੀ ਤੇ ਬੈਠੇ ਨਾ, ਉਹਨਾਂ ਨੂੰ ਕਹਿੰਦੇ ਜਿਹੜਾ ਤਿਲਕ ਦਿੱਤਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਬਾ ਬੁੱਢਾ ਜੀ ਤੋਂ ਦਵਾਇਆ। ਜਦੋਂ ਗੁਰੂ ਅੰਗਦ ਦੇਵ ਜੀ ਤੋਂ ਬਾਅਦ ਗੁਰੂ ਅਮਰਦਾਸ ਮਹਾਰਾਜ ਗੁਰਗੱਦੀ ਤੇ ਬੈਠੇ ਤੇ ਉਹਨਾਂ ਨੂੰ ਵੀ ਜਿਹੜਾ ਤਿਲਕ ਦਾ ਗੁਰਗੱਦੀ ਦੀਆਂ ਰਸਮਾਂ ਇਹ ਵੀ ਬਾਬਾ ਬੁੱਢਾ ਜੀ ਨੇ ਕੀਤੀਆਂ। ਫਿਰ ਗੁਰੂ ਅਮਰਦਾਸ ਮਹਾਰਾਜ ਜਦੋਂ ਜੋਤੀ ਜੋਤ ਸਮਾ ਗਏ, ਗੁਰੂ ਰਾਮਦਾਸ ਮਹਾਰਾਜ ਗੁਰਗੱਦੀ ਤੇ ਬੈਠੇ, ਉਹਨਾਂ ਨੂੰ ਵੀ ਤਿਲਕ ਦਿੱਤਾ। ਇਸੇ ਤਰ੍ਹਾਂ ਛੇ ਪਾਤਸ਼ਾਹੀਆਂ ਨੂੰ ਤਿਲਕ ਦਿੱਤਾ। ਦੇਖੋ ਛੇ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ। ਤੇ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਮਹਾਰਾਜ, ਗੁਰੂ ਹਰਰਾਏ ਜੀ, ਇਹਨਾਂ ਦੇ ਵੀ ਦਰਸ਼ਨ ਕਰੇ। ਅਜੇ ਗੁਰੂ ਨਹੀਂ ਸੀ, ਅੱਠ ਪਾਤਸ਼ਾਹੀਆਂ ਦੇ ਸਤਿਗੁਰਾਂ ਨੇ ਦਰਸ਼ਨ ਕੀਤੇ ਨੇ ਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਬਾਬਾ ਬੁੱਢਾ ਜੀ ਨੇ। ਹੁਣ ਬਾਬਾ ਬੁੱਢੇ ਦਾ ਅਖੀਰਲੀ ਸਮਾਂ ਤੇ ਗੁਰੂ ਤੇਗ ਬਹਾਦਰ ਜੀ ਨਾਲ ਹਨ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਬਾਬਾ ਬੁੱਢਾ ਜੀ ਕਹਿੰਦੇ, ਮੈਂ ਤੁਹਾਡੇ ਨਾਲ ਇੱਕ ਬਚਨ ਕੀਤਾ ਸੀ ਵੀ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਹਾਜ਼ਰ ਤਾਂ ਹੋ ਗਿਆ, ਤੁਹਾਡਾ ਸਿੱਖ ਹਾਂ, ਜਦੋਂ ਮੇਰੀ ਜਾਨ ਨਿਕਲੇ ਨਾ, ਮੇਰਾ ਸਿਰ ਤੁਹਾਡੀ ਝੋਲੀ ਵਿੱਚ ਹੋਵੇ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਾਬਾ ਬੁੱਢਾ ਜੀ ਦਾ ਨਾ ਜਿਹੜਾ ਸ਼ੀਸ਼ ਸੀ, ਆਪਣੀ ਝੋਲੀ ਦੇ ਵਿੱਚ ਲਿਆ। ਬਹੁਤ ਅਸ਼ੀਸ਼ਾਂ ਦਿੱਤੀਆਂ। ਕਹਿੰਦੇ, ਬੁੱਢਿਆ, ਬਹੁਤ ਸੇਵਾ ਕੀਤੀ ਹੈ 113 ਸਾਲ, ਦੱਸ ਕੀ ਚਾਹੀਦਾ? ਤੇ ਸਤਿਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਕਿ ਸਤਿਗੁਰੂ ਜੀ, ਇੱਕ ਬੇਨਤੀ ਹੈ ਮੇਰੀ। ਕਹਿੰਦੇ, ਦੱਸੋ। ਕਹਿੰਦੇ, ਮੈਂ 113 ਸਾਲ ਸੇਵਾ ਕੀਤੀ ਆ, ਬਸ ਮੇਰੀ ਇੱਕ ਬੇਨਤੀ ਆ, ਸੇਵਾ ਕਰਦਿਆਂ ਕੋਲੋਂ ਨਾ, ਇੰਨੇ ਸਾਲ ਸੇਵਾ ਕਰਦਿਆਂ ਕੋਲੋਂ ਜੇ ਕਦੇ ਗਲਤੀ ਹੋ ਗਈ ਹੋਵੇ, ਜੇ ਕਦੇ ਕਿਸੇ ਨੂੰ ਖਰਬਾ ਬੋਲਿਆ ਗਿਆ ਹੋਵੇ, ਸੇਵਾ ਵਿੱਚ ਕੋਈ ਕੁਤਾਹੀ ਹੋ ਗਈ ਹੋਵੇ, ਹੱਥ ਜੋੜ ਕੇ ਕਿਹਾ, ਮੈਨੂੰ ਮਾਫ ਕਰ ਦਿਓ। ਹੁਣ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇਖ ਰਹੇ ਨੇ, ਛੋਟੀ ਉਮਰ ਆ, ਕਿ ਇੰਨੀ ਨਿਮਰਤਾ, ਇੰਨਾ ਚਿਰ ਸੇਵਾ ਕਰਕੇ ਇੰਨੀ ਨਿਮਰਤਾ, ਅਸੀਂ ਤਾਂ ਥੋੜੇ ਦਿਨ ਸੇਵਾ ਕਰਕੇ ਹੀ ਮੈਂ ਮੈਂ ਕਰਨ ਲੱਗ ਜਾਂਦੇ ਹਾਂ। ਆਪਾਂ ਉਹਨਾਂ ਤੋਂ ਸਿੱਖੀਏ, ਵੱਡਿਆਂ ਤੋਂ ਸਿੱਖੀਏ ਵੀ ਸੇਵਾ ਕਰਕੇ ਨਿਮਰਤਾ ਹੋਣੀ ਚਾਹੀਦੀ ਆ। ਸੇਵਾ ਕਰਕੇ ਜੇ ਨਿਮਰਤਾ ਨਹੀਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਉਹ ਸੇਵਾ ਪ੍ਰਵਾਨ ਨਹੀਂ ਹੁੰਦੀ। ਸੇਵਾ ਕਰਕੇ ਤੇ ਨਾਮ ਜਪ ਕੇ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਤੇਰੇ ਮਨ ਦੇ ਦੁੱਖ ਨੇ ਨਾ, ਉਹ ਦੂਰ ਹੋ ਜਾਂਦੇ ਨੇ, ਉਹ ਦੂਰ ਹੋ ਜਾਂਦੇ, ਦਲਿੱਦਰ ਦੂਰ ਹੋ ਜਾਂਦੇ ਨੇ ਸੇਵਾ ਕਰਕੇ, ਸਿਮਰਨ ਕਰਕੇ। ਪਰ ਸਵਾਰਥ ਨਾ ਹੋਵੇ, ਸੌਦੇਬਾਜ਼ੀ ਨਾ ਹੋਵੇ ਵੀ ਤਾਂ ਸੇਵਾ ਕਰੂੰ ਜੇ ਮੇਰਾ ਆਹ ਕੰਮ ਹੋਵੇ, ਜੇ ਕੰਮ ਨਾ ਹੋਵੇ ਫਿਰ ਸੇਵਾ ਛੱਡ ਦਿੰਦੇ। ਕਈ ਵਾਰ ਅਸੀਂ ਸੇਵਾ ਕਰਨ ਲੱਗਦੇ ਨਾ ਵੀ ਭਾਈ ਇੰਨੇ ਦਿਨ ਸੇਵਾ ਕਰਾਂਗੇ, ਸਾਡਾ ਕੰਮ ਬਣ ਜੇ, ਜੇ ਨਾ ਕੰਮ ਬਣਿਆ ਫਿਰ ਅਸੀਂ ਸੇਵਾ ਛੱਡ ਦਿੰਦੇ ਕਈ ਵਾਰ। ਇਸ ਤਰ੍ਹਾਂ ਨਹੀਂ, ਸਿੱਖ ਤਾਂ ਸਮਰਪਿਤ ਹੋ ਕੇ ਸੇਵਾ ਕਰਦਾ, ਅਰਦਾਸ ਕਰਦਾ ਕਿ ਸਤਿਗੁਰੂ ਜੀ, ਮੈਂ ਤੁਹਾਡੇ ਚਰਨਾਂ 'ਚ ਅਰਦਾਸ ਕੀਤੀ ਹੈ, ਪੂਰੀ ਕਰਨੀ ਨਾ ਕਰਨੀ ਤੁਹਾਡੀ ਮਰਜ਼ੀ ਹੈ। ਸਿੱਖ ਤਾਂ ਅਰਦਾਸ ਕਰਦਾ। ਸੋ ਆਓ, ਸਮਾਂ ਹੋ ਚੁੱਕਿਆ ਹੈ, ਆਪਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਵਿਚਾਰ ਕੀਤੀ ਹੈ। ਕੱਲ੍ਹ ਦਾ ਦਿਨ ਹੋਰ ਅੰਮ੍ਰਿਤ ਵੇਲੇ ਵਿਚਾਰਾਂ ਕਰਾਂਗੇ। ਆਪ ਸਾਰੀਆਂ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਮਾਇਆ ਦੇ ਨਾਲ ਸੇਵਾ ਕੀਤੀ ਹੈ, ਸਤਿਕਾਰ ਕੀਤਾ ਹੈ ਤੇ ਗੁਰੂ ਘਰ ਦੀ katha ਸੁਣੀ ਹੈ, ਗੁਰੂ ਸਾਹਿਬ ਦੀਆਂ ਵਿਚਾਰਾਂ ਸੁਣੀਆਂ ਹਨ। ਸਾਰਿਆਂ ਮਾਈ ਭਾਈ ਵੀਰ ਬਜ਼ੁਰਗਾਂ ਦਾ ਧੰਨਵਾਦ, ਭਾਈ ਹਰਦਮ ਸਿੰਘ ਜੀ ਦਾ ਧੰਨਵਾਦ, ਜਿਨ੍ਹਾਂ ਨੇ 2 ਦਿਨ ਦਾ ਸਮਾਂ ਉਲੀਕਿਆ, ਕਿਉਂਕਿ ਇਹਨਾਂ ਨੇ ਕਿਹਾ ਸੀ, ਗੱਲ ਹੋਈ ਸੀ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਆ ਰਿਹਾ, ਆਪਣੇ ਪਿੰਡ ਆਪਾਂ 2 ਦਿਨ ਦੀ ਵਿਚਾਰ ਰੱਖੀਏ ਤੇ ਕੱਲ੍ਹ ਦਾ ਦਿਨ ਹੋਰ ਆਪਾਂ, ਕੱਲ੍ਹ ਨੂੰ ਆਪਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹੀਦੀ ਬਾਰੇ ਗੱਲ ਕਰਾਂਗੇ। ਅੱਜ ਉਹਨਾਂ ਦੇ ਬਚਪਨ ਬਾਰੇ ਆਪਾਂ ਗੱਲ ਕਰੀਏ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਵੇਰੇ 5:15 ਤੋਂ 5:45 ਤੱਕ ਅੱਧਾ ਘੰਟਾ, ਜੇ ਸਮਾਂ ਹੋਇਆ 5-10 ਮਿੰਟ ਵੱਧ ਵੀ ਲੱਗ ਜਾਣਗੇ, ਕੋਈ ਗੱਲ ਨਹੀਂ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਇਸੇ ਤਰ੍ਹਾਂ ਚੱਲ ਕੇ ਆਇਓ। ਆਪਾਂ ਗੁਰੂ ਕੀਆਂ ਵਿਚਾਰਾਂ ਸਰਵਣ ਕਰੀਏ ਤੇ ਵਿਚਾਰਾਂ ਸਰਵਣ ਕਰਕੇ ਮਨ ਦੇ ਵਿੱਚ ਵਸਾਈਏ, ਫੇਰ ਫਾਇਦਾ ਗਾ। ਆਪਣੇ ਜੀਵਨ ਦੇ ਵਿੱਚ ਤਬਦੀਲੀ ਲਿਆਈਏ ਤੇ ਤਾਂ ਫਾਇਦਾ ਹੋਣਾਗਾ, ਤਾਂ ਪਰਿਵਾਰਾਂ ਵਿੱਚ ਖੁਸ਼ੀਆਂ ਖੇੜੇ ਸਤਿਗੁਰੂ ਜੀ ਨੇ ਬਖਸ਼ਿਸ਼ ਕਰਨੀ ਹੈ। ਆਓ ਸਾਰੇ ਰਲ ਮਿਲ ਕੇ ਸ਼ਲੋਕ ਦਾ ਜਾਪ ਕਰੀਏ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ। ਕਰਮੀ ਆਪੋ ਆਪਣੀ ਕੇ ਨੇੜੇ ਕੇ। ਜਿਨੀ ਨਾਮ ਧਿਆਇਆ ਗਏ ਮਸ਼ਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸ਼ਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।